ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜਨ ਦੀ ਕਿਰਪਾਲਤਾ ਕਰੋ, ਤਾਂ ਜੋ ਆਪ ਸਭ ਸੰਗਤਾਂ ਦੇ ਨਾਲ ਆਪਾਂ ਅੱਜ ਜੋ ਮੀਰੀ ਪੀਰੀ ਦਿਵਸ ਦਿਹਾੜਾ ਹੈ, ਉਸ ਸੰਬੰਧ ਵਿੱਚ ਕੁਝ ਵਿਚਾਰਾਂ ਸਾਂਝੀ ਕਰ ਸਕੀਏ। ਸੋ ਵੱਧ ਤੋਂ ਵੱਧ ਲਾਈਵ ਜੁੜ ਜਾਓ ਜੀ। ਕਮੈਂਟ ਵਿੱਚ ਦੱਸੀ ਜਾਇਓ ਆਪ ਜੀ ਕਿੱਥੋਂ ਕਿੱਥੋਂ ਲਾਈਵ ਜੁੜ ਰਹੇ ਹੋ। ਅੱਜ ਦਾ ਜਿਹੜਾ ਦਿਹਾੜਾ ਹੈ ਮੀਰੀ ਪੀਰੀ ਦਿਵਸ, ਸਾਹਿਬ ਸਤਿਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਮੀਰੀ ਪੀਰੀ ਦਿਵਸ ਦਿਹਾੜਾ, ਜਿਸ ਦਿਹਾੜੇ ਤੇ ਆਪਾਂ ਸਰਬੱਤ ਸੰਗਤਾਂ ਜਾਣਦੇ ਹਾਂ ਕਿ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵੱਲੋਂ ਦੋ ਕਿਰਪਾਨਾਂ ਪਹਿਨਾਈ ਗਈਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਭਾਵ ਜਿੱਥੇ ਬਾਦਸ਼ਾਹਾਂ ਵਾਲੀ ਰਾਜਨੀਤੀ ਵਾਲੀ ਪਾਵਰ ਸ਼ਕਤੀ ਉਹਨਾਂ ਕੋਲ ਸੀ, ਉੱਥੇ ਉਹ ਅਕਾਲ ਪੁਰਖ ਵਾਲੀ ਰਹਿਮਤ ਉਹ ਵੀ ਪਾਵਰ ਮਾਲਕ ਕੋਲ ਸੀ। ਕਿਉਂਕਿ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਦਾਤੇ, ਜਿੱਥੇ ਦਿਲ ਬੜਾ ਕੋਮਲ ਹੈ, ਦੂਜਿਆਂ ਦਾ ਦਰਦ ਸੁਣਨ ਵਾਲਾ ਹੈ, ਦੂਜਿਆਂ ਨੂੰ ਪ੍ਰੇਮ ਸਿਖਾਉਣ ਵਾਲੀ ਸਿੱਖਿਆ ਹੈ, ਪਰ ਉੱਥੇ ਜਾਬਰ ਜਿਹੜੇ ਜ਼ੁਲਮੀ ਨੇ ਉਹਨਾਂ ਵਾਸਤੇ ਸਤਿਗੁਰਾਂ ਦਾ ਹਿਰਦਾ ਜਿਹੜਾ ਹੈ ਉਹ ਕਠੋਰ ਵੀ ਹੈ, ਕਿਉਂਕਿ ਜ਼ੁਲਮ ਦਾ ਜੇ ਨਾਸ ਕਰਨਾ ਹੈ ਤੇ ਉੱਥੇ ਹਿਰਦਾ ਕਠੋਰ ਕਰਕੇ ਹੀ ਗੱਲ ਬਣਦੀ ਹੈ। ਸੋ ਸਾਡੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸੀਬਲ ਟੂਰ ਨਾਮ ਦੇ ਨਾਲ ਪੇਜ ਵੀਰ ਜੀ ਦਾ, ਜੋ ਲਾਈਵ ਦੇ ਵਿੱਚ ਜੁੜ ਰਹੇ ਨੇ। ਸੋ ਵੀਰ ਜੀ, ਕਮੈਂਟ ਕਰਕੇ ਵੱਧ ਤੋਂ ਵੱਧ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਆਪ ਜੀ ਲਾਈਵ ਜੁੜ ਰਹੇ ਹੋ। ਨਾਲ ਦੇ ਨਾਲ ਇਹ ਵੀ ਦੱਸਿਓ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਆਪ ਜੀ ਨਾਲ ਪਹੁੰਚ ਰਹੀ ਹੈ, ਆਪ ਸਭ ਸੰਗਤਾਂ ਤੱਕ ਆਵਾਜ਼ ਪਹੁੰਚ ਰਹੀ ਹੈ। ਸੋ ਆਪਾਂ ਗੱਲ ਕਰ ਰਹੇ ਸੀ ਹਮਜ਼ਾ ਸੰਧੂ ਜੀ, ਵੀਰ ਸਾਡੇ ਜੁੜ ਗਏ ਨੇ ਲਾਈਵ। ਸੋ ਆਪਾਂ ਗੱਲ ਕਰ ਰਹੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਸੋ ਉਹਨਾਂ ਦਾ ਜਿੱਥੇ ਰੁਤਬਾ, ਜਿਹੜੀ ਸ਼ਾਨੋ ਸ਼ੌਕਤ ਉਹਨਾਂ ਕੋਲ ਸੀ, ਜਿਹੜੀ ਅਕਾਲ ਪੁਰਖ ਨੇ ਉਹਨਾਂ ਨੂੰ ਐਡੀ ਪਦਵੀ ਦਿੱਤੀ ਸੀ, ਇਹ ਉਹਨਾਂ ਦੇ ਅਕਾਲ ਪੁਰਖ ਦੇ ਹੀ ਹੁਕਮ ਦੇ ਨਾਲ ਛੇਵੇਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕੀਤੀ, ਜਿੱਥੋਂ ਇਹ ਹੁਕਮ ਜਾਰੀ ਸੀ ਕਿ ਜਿੱਥੇ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬੈਠ ਕੇ ਭਗਤੀ ਦਾ ਰਸ, ਭਗਤੀ ਦਾ ਆਨੰਦ ਮਾਣਦੇ ਹਾਂ, ਉੱਥੇ ਹੀ ਸ੍ਰੀ ਅਕਾਲ ਤਖਤ ਸਾਹਿਬ ਬੈਠ ਕੇ ਆਪਾਂ ਨੂੰ ਇਹ ਅਹਿਸਾਸ ਹੁੰਦਾ ਕਿ ਜ਼ੁਲਮ ਦੇ ਨਾਲ ਲੜਨਾ, ਉਹਦੇ ਨਾਲ ਟਾਕਰਾ ਕਰਨਾ, ਇਹ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿਖਾਇਆ, ਜ਼ੁਲਮ ਦਾ ਮੁਕਾਬਲਾ ਕਰਨਾ। ਕਿਉਂਕਿ ਜੇ ਕੋਈ ਕਿਸੇ ਤੇ ਜ਼ੁਲਮ ਕਰਦਾ ਹੈ, ਜਿੱਥੇ ਉਹ ਪਾਪ ਹੈ, ਉਸ ਤੋਂ ਵੱਡਾ ਪਾਪ ਉਹ ਹੈ ਜੇ ਕੋਈ ਜ਼ੁਲਮ ਨੂੰ ਸਹਿੰਦਾ ਹੈ। ਸੋ ਇਸੇ ਕਰਕੇ ਸਤਿਗੁਰਾਂ ਨੇ ਆਖਿਆ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨ ਨੇ, ਦੇਗ ਤੇਗ ਜਗ ਮੈਂ ਦੋ ਚੱਲੈ, ਕਿ ਜਿੱਥੇ ਦੇਗ ਭਾਵ ਗੁਰੂ ਕੇ ਲੰਗਰ ਵਰਤਦੇ ਨੇ, ਉੱਥੇ ਤੇਗ ਭਾਵ ਤੇਗ ਦੇ ਧਨੀ ਹੋਣੇ, ਜਿਸ ਨੂੰ ਅੱਜ ਮਾਰਸ਼ਲ ਆਰਟ ਆਖਿਆ ਜਾਂਦਾ ਹੈ। ਉਸ ਸਮੇਂ ਦੇ ਵਿੱਚ ਘੋੜਸਵਾਰੀ, ਨੇਜਾਬਾਜੀ, ਸ਼ਸਤਰ ਵਿੱਦਿਆ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਉਸ ਸਮੇਂ ਜਿਹੜਾ ਹਕੂਮਤ ਦਾ ਬੋਲਬਾਲਾ ਸੀ, ਜ਼ਾਲਮ ਹਕੂਮਤ ਸੀ, ਜਿਹੜੀ ਹਰ ਇੱਕ ਉਸ ਦੱਬੇ ਕੁਚਲੇ ਮਨੁੱਖ ਤੇ ਜ਼ੁਲਮ ਕਰਦੀ ਸੀ, ਜਿਹਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ। ਜੇ ਕਿਸੇ ਨੇ ਬਾਂਹ ਫੜੀ ਹੈ, ਉਹ ਗੁਰੂ ਨਾਨਕ ਦਾ ਘਰ। ਪਰ ਅੱਗੇ ਆ ਕੇ ਆਪਾਂ ਸਾਰੇ ਜਾਣਦੇ ਹਾਂ ਕਿ ਜਿਨ੍ਹਾਂ ਉੱਪਰ ਅਹਿਸਾਨ ਕੀਤਾ ਸਤਿਗੁਰਾਂ ਨੇ, ਜਿਨ੍ਹਾਂ ਤੇ ਪਰਉਪਕਾਰ ਕਰੇ, ਉਹਨਾਂ ਨੇ ਉਹ ਕੀਤੇ ਹੋਏ ਪਰਉਪਕਾਰਾਂ ਨੂੰ ਭੁਲਾ ਦਿੱਤਾ।
ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਦੇ ਨੇ ਕਿ ਜੇ ਕੋਈ ਸਾਨੂੰ ਚੰਗੇ ਰਸਤੇ ਤੇ ਲਾਉਂਦਾ ਹੈ, ਉਸ ਤੋਂ ਬਲਿਹਾਰ ਜਾਈਏ। ਸਾਡੀ ਕੋਈ ਮਦਦ ਕਰਦਾ ਹੈ, ਸਾਡੇ ਤੇ ਕੋਈ ਰਹਿਮਤ ਕਰਦਾ ਹੈ, ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ ਹੈ, ਸਾਡਾ ਫਰਜ਼ ਬਣਦਾ ਉਹਦਾ ਸਤਿਕਾਰ ਕਰਨਾ, ਉਸ ਨੂੰ ਆਪਣੇ ਗਲ ਨਾਲ ਲਾਣਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਪੂਰਾ ਸਰਬੰਸ ਸਾਡੇ ਉੱਪਰ ਬਲੀਦਾਨ ਕਰ ਦਿੱਤਾ, ਉਹਨਾਂ ਨੂੰ ਸਦਾ ਯਾਦ ਰੱਖੀਏ। ਅੱਜ ਮੀਰੀ ਪੀਰੀ ਦਿਵਸ ਹੈ। ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਬਹੁਤ ਵੱਡਮੁੱਲਾ ਇਤਿਹਾਸ ਹੈ। ਆਪਾਂ ਕੁਛ ਕੁ ਉਹਦੇ ਵਿੱਚ ਸਾਖੀ ਰੂਪ ਦੇ ਵਿੱਚ ਵਿਚਾਰ ਕਰ ਰਹੇ ਸੀ, ਕਿਉਂਕਿ ਇਤਿਹਾਸ ਬਹੁਤ ਵੱਡੇ ਨੇ। ਹਮਰੀ ਜਿਹਬਾ ਏਕ, ਪ੍ਰਭ ਹਰ ਕੇ ਗੁਣ ਅਗੰਮ ਅਗਾਹ। ਮਾਲਕ ਦੇ ਗੁਣ ਜਿਹੜੇ ਨੇ ਬਹੁਤ ਬੇਅੰਤ ਨੇ, ਅਗੰਮ ਅਗਾਹ ਨੇ, ਪਰ ਸਾਡੀ ਜੀਭਾ ਬਹੁਤ ਛੋਟੀ ਹੈ। ਪਰ ਕੋਸ਼ਿਸ਼ ਕਰੀਏ ਜਿੰਨਾ ਵੀ ਹੋ ਸਕਦਾ ਹੈ ਮਾਲਕ ਦਾ ਸ਼ੁਕਰਾਨਾ ਕਰੀਏ। ਸੋ ਬੇਨਤੀ ਹੈ ਵੀਰਾਂ ਨੂੰ ਕਿ ਵੱਧ ਤੋਂ ਵੱਧ ਆਪਣੇ ਲਾਈਵ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਕਿੱਥੋਂ ਕਿੱਥੋਂ ਆਪ ਜੀ ਸਾਡੇ ਨਾਲ ਲਾਈਵ ਜੁੜ ਰਹੇ ਹੋ, ਆਪਣੇ ਨਗਰ ਦਾ, ਆਪਣੇ ਜ਼ਿਲ੍ਹੇ ਦਾ, ਕਿਹੜੇ ਸਟੇਟ ਤੋਂ, ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨੀ। ਇਸ ਪੇਜ ਤੇ ਆਪਾਂ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦੇ ਰਵਾਂਗੇ। ਸੋ ਇਤਿਹਾਸਿਕ ਗੁਰਧਾਮਾਂ ਦੇ ਆਪਾਂ ਦਰਸ਼ਨ ਦੀਦਾਰੇ ਕਰਾਏ ਨੇ। ਆਪਣਾ ਪੇਜ ਹੈ ਫੇਸਬੁੱਕ ਤੇ Avtar Singh ਸ਼ੀਂਹਮਾਰ ਦੇ ਨਾਮ ਦੇ ਨਾਲ। ਉਸ ਤੇ ਆਪਾਂ ਕਾਫੀ ਜਿਹੜੇ ਇਤਿਹਾਸਿਕ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਾਏ ਨੇ। ਸੋ ਸਾਰੇ ਜਿੰਨੇ ਵੀ ਲਾਈਵ ਨੇ ਆਪਾਂ YouTube ਤੇ ਵੀ ਅਪਲੋਡ ਕਰਾਂਗੇ, ਤਾਂ ਜੋ ਆਪ ਸਭ ਸੰਗਤਾਂ ਗੁਰ ਅਸਥਾਨਾਂ ਦੇ, ਇਤਿਹਾਸਿਕ ਸਥਾਨਾਂ ਦੇ ਦਰਸ਼ਨ ਦੀਦਾਰੇ ਪਾ ਸਕੋ, ਕਿਉਂਕਿ ਹਰ ਇੱਕ ਮਨੁੱਖ ਦੇ ਵੱਸ ਦੀ ਗੱਲ ਨਹੀਂ ਕਿ ਉਹ ਹਰ ਇੱਕ ਜਗ੍ਹਾ ਤੇ ਪਹੁੰਚ ਕਰ ਸਕੇ। ਸੋ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੈ, ਜਿੰਨੇ ਵੀ ਧਾਰਮਿਕ ਅਸਥਾਨ ਨੇ, ਜਿੱਥੇ ਜਿੱਥੇ ਲਗ ਆਪਣੀ ਪਹੁੰਚ ਹੁੰਦੀ ਹੈ, ਉੱਥੇ ਤੱਕ ਪਹੁੰਚ ਕੇ ਆਪ ਸਭ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਾਈਏ। ਸੋ ਲਾਈਵ ਦੇ ਵਿੱਚ ਜੁੜਨ ਦਾ ਇੱਕੋ ਇੱਕ ਮਕਸਦ ਕਿ ਆਪ ਸਭ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ, ਗੁਰੂ ਘਰ ਦੀ ਸਾਖੀ, ਗੁਰਬਾਣੀ, ਗੁਰ ਇਤਿਹਾਸ, ਕਿਉਂਕਿ ਅੱਜ ਦਾ ਜਿਹੜਾ ਦੌਰ ਹੈ, ਭਾਵੇਂ ਧਰਮ ਪਰਿਵਰਤਨ ਦੀ ਗੱਲ ਹੈ, ਭਾਵੇਂ ਕਿਸੇ ਵੀ ਰੂਪ ਦੇ ਵਿੱਚ ਧਰਮ ਤੋਂ ਮਨੁੱਖ ਟੁੱਟਦੇ ਜਾ ਰਹੇ ਨੇ। ਸੋ ਵੱਧ ਤੋਂ ਵੱਧ ਇਹੀ ਪ੍ਰਚਾਰ ਕਰੀਏ, ਮਨ ਦੇ ਵਿੱਚ ਇੱਕ ਸ਼ਰਧਾ, ਵਿਸ਼ਵਾਸ, ਗੁਰੂ ਦੇ ਪ੍ਰਤੀ ਇੱਕ ਪ੍ਰੇਮ ਜਿਹੜਾ ਹੈ ਉਹ ਪੈਦਾ ਕਰੀਏ।
ਕਿਉਂਕਿ ਗੁਰੂ ਦੇ ਪ੍ਰਤੀ ਜੇ ਪ੍ਰੇਮ ਹੈ, ਉਹ ਮਨੁੱਖ ਨੂੰ ਕਿਤੇ ਵੀ ਖੜ੍ਹਾ ਦਈਏ, ਜੀਵਨ ਦੇ ਵਿੱਚ ਕਿੰਨਾ ਵੀ ਦੁੱਖ ਸੁੱਖ ਆ ਜਾਵੇ, ਉਹ ਧਰਮ ਤੋਂ ਨਹੀਂ ਡੋਲੇਗਾ। ਪੁਰਾਤਨ ਗੁਰਸਿੱਖਾਂ ਦਾ ਇਤਿਹਾਸ ਪੜ੍ਹੀਏ, ਬੰਦ ਬੰਦ ਕਟਾ ਗਏ ਨੇ, ਪਰ ਧਰਮ ਤੋਂ ਨਹੀਂ ਡੋਲੇ। ਸੋ ਕਈ ਵੀਰ ਇਸ ਬਾਰੇ ਵਿਚਾਰ ਕਰਦੇ ਨੇ ਕਿ ਭਾਈ ਸਾਹਿਬ ਜੀ, ਜਿਹੜਾ ਧਰਮ ਪਰਿਵਰਤਨ ਦਾ ਵਿਸ਼ਾ ਹੈ ਉਸ 'ਤੇ ਵਿਚਾਰ, ਕਿਉਂਕਿ ਸਭ ਤੋਂ ਪਹਿਲਾਂ ਵਿਚਾਰ ਤੇ ਇਹ ਹੈ ਕਿ ਜਿਹੜਾ ਮਨੁੱਖ ਸਹੀ ਮਾਇਨੇ ਦੇ ਵਿੱਚ ਧਰਮ 'ਤੇ ਖੜ੍ਹਾ ਹੈ, ਉਹ ਬਦਲ ਕੇ ਦੂਜੇ ਧਰਮ 'ਤੇ ਨਹੀਂ ਜਾਏਗਾ। ਠੀਕ ਹੈ, ਸਤਿਕਾਰ ਸਭ ਦਾ ਕਰੀਏ, ਆਪਾਂ ਕਿਸੇ ਨੂੰ ਮਾੜਾ ਨਾ ਆਖੀਏ, ਪਰ ਆਪਣੇ ਧਰਮ ਦੇ ਵਿੱਚ ਪੱਕੇ ਰਹੀਏ, ਦੂਜਿਆਂ ਦਾ ਸਤਿਕਾਰ ਕਰੀਏ। ਨੌਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਕਸ਼ਮੀਰੀ ਪੰਡਤਾਂ ਦੀ ਪੁਕਾਰ ਸੁਣ ਕੇ ਉਹਨਾਂ ਦੇ ਧਰਮ ਦੇ ਵਾਸਤੇ ਆਪਣੇ ਜੀਵਨ ਦਾ ਬਲੀਦਾਨ ਤੱਕ ਦੇ ਦਿੱਤਾ ਸੀ। ਉਸ ਤੋਂ ਸਿੱਖਣਾ ਕਰੀਏ। ਇਤਿਹਾਸ ਸਾਡਾ ਬਹੁਤ ਵੱਡਾ ਹੈ, ਪਰ ਜੇ ਅਸੀਂ ਉਸ ਨੂੰ ਪਿਆਰ ਦੇ ਨਾਲ ਵਿਚਾਰਾਂਗੇ, ਫਿਰ ਸਾਡੇ ਮਨ ਦੇ ਵਿੱਚ ਉਹ ਗੱਲ ਵਸੇਗੀ। ਕਿਉਂਕਿ ਸ਼ਰਧਾ, ਪਿਆਰ, ਭਾਵਨਾ ਦਾ ਇਹ ਜਿਹੜਾ ਮਾਰਗ ਹੈ, ਸਿੱਖੀ ਜਿਸ ਨੂੰ ਆਖਿਆ ਗਿਆ ਹੈ, ਸਿੱਖੀ, ਸਿੱਖਿਆ, ਗੁਰ ਵਿਚਾਰ। ਗੁਰੂ ਦੇ ਸ਼ਬਦ ਦੀ, ਗੁਰੂ ਦੇ ਜੀਵਨ ਦੀ ਜਿਹੜੀ ਵਿਚਾਰ ਕਰਨੀ ਹੈ, ਇਹ ਸਿੱਖ ਦਾ ਫਰਜ਼ ਹੈ। ਸੋ ਇਸੇ ਕਰਕੇ ਆਪਾਂ ਸਾਰੇ ਵੀਰਾਂ ਨਾਲ ਲਾਈਵ ਹੋਏ ਹਾਂ। ਸੋ ਅੱਗੇ ਤੋਂ ਵੀ ਆਪਾਂ ਲਾਈਵ ਹੁੰਦੇ ਰਿਹਾ ਕਰਾਂਗੇ। ਸੋ ਵੀਰਾਂ ਨੂੰ ਬੇਨਤੀ ਹੈ ਕਿ ਜੇ ਕੁਛ ਸਾਡੇ ਬੋਲੇ ਹੋਏ ਜਿਹੜੇ ਲਫ਼ਜ਼ ਨੇ ਆਪ ਜੀ ਨੂੰ ਚੰਗੇ ਲੱਗੇ, ਸੋ ਨਿਮਾਣਾ ਜਿਹਾ ਆਪਣਾ ਵੀਰ ਸਮਝ ਕੇ ਉਹਨਾਂ ਨੂੰ ਗ੍ਰਹਿਣ ਕਰ ਲਿਓ। ਸੋ ਕੋਈ ਭੁੱਲ ਚੁੱਕੀ ਹੋਈ ਹੋਏ, ਕੋਈ ਸੁਝਾਵ ਹੋਏ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸੋ ਚੰਗੀ ਗੱਲ ਲੱਗੇ ਤਾਂ ਲਾਈਕ ਕਰ ਦਿਓ। ਸੋ ਪੇਜ ਦੇ ਨਾਲ ਵੱਧ ਤੋਂ ਵੱਧ ਜੁੜੋ, ਆਪ ਜੁੜੋ। ਸੋ ਕਮੈਂਟ ਦੇ ਵਿੱਚ ਇਹ ਵੀ ਦੱਸਿਓ ਕਿ ਆਪਾਂ ਕਿਸ ਵਿਸ਼ੇ ਤੇ ਆਪ ਜੀ ਨਾਲ ਅੱਗੇ ਵਿਚਾਰ ਕਰੀਏ, ਤਾਂ ਜੋ ਸਾਂਝੇ ਵਿਚਾਰ, ਕਿਉਂਕਿ ਜਿੱਥੇ ਸਾਡਾ ਇਤਿਹਾਸ ਸਾਂਝਾ ਹੈ, ਗੁਰਬਾਣੀ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ, ਵਿਚਾਰ ਵੀ ਸਾਂਝੀ ਹੋਣੀ ਚਾਹੀਦੀ ਹੈ, ਸਰਬ ਸਾਂਝੀ ਗੁਰਬਾਣੀ। ਸੋ ਸਾਰੇ ਵੀਰਾਂ ਦਾ ਧੰਨਵਾਦ। ਵੀਰ ਹਮਜ਼ਾ ਸੰਧੂ ਜੀ, ਸੋ ਵੀਰ ਜੀ ਮੋਗੇ ਵਾਲੇ, ਮੋਗੇ ਤੋਂ ਜੁੜੇ ਹੋਏ ਨੇ। ਸੋ ਬਹੁਤ ਬਹੁਤ ਸਾਰੇ ਵੀਰਾਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।